ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪਾਸਤਾ। ਪਾਸਤਾ ਆਪਾਂ ਪਹਿਲੇ ਵੀ ਬਣਾਇਆ ਸੀ, ਪਰ ਅੱਜ ਆਪਾਂ ਵਾਈਟ ਸੌਸ ਪਾਸਤਾ ਬਣਾ ਰਹੇ ਹਾਂ, ਕਿਉਂਕਿ ਬੱਚੇ ਕਹਿ ਰਹੇ ਸੀ ਕਿ ਅੱਜ ਅਸੀਂ ਵਾਈਟ ਸੌਸ ਪਾਸਤਾ ਖਾਣਾ ਹੈ। ਤੇ ਮੈਂ ਕਿਹਾ ਚਲੋ ਜੀ ਫਿਰ ਬਣਾਉਂਦੇ ਹਾਂ ਫਟਾਫਟ ਵਾਈਟ ਸੌਸ ਪਾਸਤਾ, ਨਾਲੇ ਤੁਹਾਨੂੰ ਦਿੰਨੇ ਆ ਇਹਦੀ recipe. ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਪਾਸਤਾ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਤਾਂ ਚਾਹੀਦਾ ਜੀ ਆਪਾਂ ਨੂੰ ਪਾਸਤਾ। ਮੈਂ ਇਹ ਵਾਲੀਆਂ ਦੋ ਕਟੋਰੀਆਂ ਪਾਸਤੇ ਦੀਆਂ ਲਈਆਂ ਨੇ। ਤੁਸੀਂ ਕੋਈ ਵੀ ਕਿਸੇ ਵੀ ਆਕਾਰ ਦਾ ਪਾਸਤਾ ਲੈ ਸਕਦੇ ਹੋ ਜਿਹੜਾ ਕਿ ਤੁਹਾਨੂੰ ਆਰਾਮ ਨਾਲ ਮਿਲ ਜਾਵੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਉਬਾਲਾਂਗੇ ਤੇ ਇਹਦੇ ਨਾਲ ਹੀ ਆਪਾਂ ਇਹ ਵਾਲੀਆਂ ਸਬਜ਼ੀਆਂ ਥੋੜੀਆਂ ਜਿਹੀਆਂ ਇਹਨਾਂ ਨੂੰ ਕੱਟ ਕੇ ਤਿਆਰ ਕੀਤਾ ਤੇ ਇਹਨਾਂ ਨੂੰ ਹਲਕਾ ਜਿਹਾ ਤੇਲ ਵਿੱਚ ਆਪਾਂ ਭੁੰਨ ਲਵਾਂਗੇ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਇਹਨਾਂ ਨੂੰ ਆਪਾਂ ਬਣਾਉਣਾ। ਇੱਧਰ ਮੈਂ ਪਤੀਲੇ ਵਿੱਚ ਪਾਣੀ ਗਰਮ ਰੱਖਿਆ ਤੇ ਪਾਣੀ ਗਰਮ ਹੋ ਚੱਲਿਆ। ਇਹਦੇ ਵਿੱਚ ਮੈਂ ਅੱਧੇ ਚਮਚੇ ਤੋਂ ਘੱਟ ਨਮਕ ਪਾ ਦਾਂਗੀ। ਜਦੋਂ ਪਾਣੀ ਵਿੱਚ ਇੱਕ ਉਬਾਲਾ ਆ ਜਾਏਗਾ, ਫਿਰ ਆਪਾਂ ਇਹਦੇ ਵਿੱਚ ਪਾਸਤਾ ਪਾਵਾਂਗੇ। ਅੱਧੇ ਚਮਚਾ ਆਪਾਂ ਤੇਲ ਪਾਵਾਂਗੇ, ਜ਼ਿਆਦਾ ਤੇਲ ਨਹੀਂ ਪਾਣਾ, ਬਿਲਕੁਲ ਅੱਧਾ ਚਮਚਾ ਤੇਲ ਪਾਵਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਆਪਾਂ ਉਬਲਣ ਦੇਵਾਂਗੇ, ਫਿਰ ਇਹਦੇ ਵਿੱਚ ਆਪਾਂ ਇਹਨੂੰ ਪਾਸਤੇ ਨੂੰ ਉਬਾਲਦੇ ਹਾਂ। ਪਾਸਤੇ ਦੀ ਕਿਸਮਾਂ ਦੇ ਹਿਸਾਬ ਨਾਲ ਹੁੰਦਾ ਕਿ ਇਹਨੂੰ ਕਿੰਨਾ ਕੁ ਟਾਈਮ ਲੱਗਦਾ ਉਬਾਲਣ ਲੱਗਿਆਂ। ਤੇ ਕੋਈ ਪਾਸਤਾ 5-7 ਮਿੰਟਾਂ 'ਚ ਹੋ ਜਾਂਦਾ ਹੈ ਤੇ ਕੋਈ 4-5 ਮਿੰਟ ਤੋਂ ਵੱਧ ਵੀ ਟਾਈਮ ਲੈਂਦਾ ਹੈ। ਤੇ ਜਦੋਂ ਵੀ ਤੁਸੀਂ ਇਹਨੂੰ ਬਣਾਉਣਾ ਹੈ ਤੇ ਜਿਹੜੀ ਤੁਸੀਂ ਇਹਦੀ ਪੈਕਿੰਗ ਲੈਣੀ, ਉਹਦੇ ਉੱਪਰ ਲਿਖਿਆ ਹੁੰਦਾ ਕਿ ਇਹਨੂੰ ਕਿੰਨੀ ਦੇਰ ਤੁਸੀਂ ਉਬਾਲਣਾ ਹੈ, ਉਹਨੂੰ ਦੇਖ ਕੇ ਤੁਸੀਂ ਇਹਨੂੰ ਉਬਾਲ ਸਕਦੇ ਹੋ। ਪਾਣੀ ਉਬਲਣਾ ਸ਼ੁਰੂ ਹੋ ਗਿਆ, ਹੁਣ ਆਪਾਂ ਇਹ ਵਾਲਾ ਇਹਦੇ ਵਿੱਚ ਪਾਸਤਾ ਐਡ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ ਹੈ। ਪਾਸਤੇ ਨੂੰ ਤੁਸੀਂ 80% ਪਕਾਉਣਾ ਹੈ ਤੇ 20% ਕੱਚਾ ਰੱਖਣਾ ਹੈ, ਕਿਉਂਕਿ ਜਦੋਂ ਆਪਾਂ ਇਹਨੂੰ ਸੌਸ ਦੇ ਨਾਲ ਪਕਾਉਣਾ ਹੈ ਤਾਂ ਤਾਂ ਵੀ ਇਹ ਪੱਕ ਕੇ ਤਿਆਰ ਹੋ ਜਾਣਾ ਹੈ। ਹੁਣ ਇਹਨੂੰ ਆਪਾਂ 5 ਜਾਂ 6 ਮਿੰਟਾਂ ਵਾਸਤੇ ਪਕਾ ਲਵਾਂਗੇ। ਲਓ ਜੀ, 5 ਮਿੰਟ ਹੋ ਗਏ ਨੇ, 5-6 ਮਿੰਟ। ਪਾਸਤਾ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢਦੇ ਹਾਂ ਤੇ ਇਹਦੇ ਵਿੱਚੋਂ ਆਪਾਂ ਥੋੜਾ ਜਿਹਾ ਪਾਣੀ ਰੱਖਾਂਗੇ। ਇਹਨੂੰ ਆਪਾਂ ਜਿਸ ਟਾਈਮ ਤੇ ਪਾਸਤਾ ਬਣਾਉਣਾ ਹੈ ਉਹਦੇ ਵਿੱਚ ਪਾਵਾਂਗੇ। ਇਹਦਾ ਫਲੇਵਰ ਇਹਦੇ ਨਾਲ ਬਹੁਤ ਵਧੀਆ ਆਉਂਦਾ ਹੈ। ਇੰਨਾ ਕੁ ਪਾਣੀ ਆਪਾਂ ਰੱਖ ਲਿਆ ਤੇ ਹੁਣ ਆਪਾਂ ਪਾਸਤੇ ਨੂੰ ਬਾਹਰ ਕੱਢਦੇ ਹਾਂ ਤੇ ਥੋੜਾ ਜਿਹਾ ਇਹਨੂੰ ਠੰਡਾ ਪਾਣੀ ਪਾ ਕੇ ਇੱਕ ਸਾਈਡ ਤੇ ਰੱਖਦੇ ਹਾਂ ਤੇ ਫਿਰ ਸਬਜ਼ੀਆਂ ਭੁੰਨ ਕੇ ਆਪਾਂ ਤਿਆਰ ਕਰਦੇ ਹਾਂ। ਕੜਾਹੀ ਵਿੱਚ ਆਪਾਂ 1 ਚਮਚਾ ਤੇਲ ਪਾਇਆ, ਇਹਦੇ ਨਾਲ ਹੀ ਇਹ ਵਾਲਾ ਲਸਣ ਇਹਨੂੰ ਪਾਵਾਂਗੇ। ਇਹਨੂੰ ਹਲਕਾ ਜਿਹਾ ਭੁੰਨਾਂਗੇ, ਜ਼ਿਆਦਾ ਇਹਨੂੰ ਬਰਾਊਨ ਨਹੀਂ ਕਰਨਾ। ਇਹਨੂੰ ਇਸ ਤਰ੍ਹਾਂ ਆਪਾਂ ਭੁੰਨਾਂਗੇ ਕਿ ਇਹਦਾ ਥੋੜਾ ਕੱਚਾਪਨ ਖਤਮ ਹੋ ਜੇ, ਖਾਣ ਵਿੱਚ ਵੀ ਟੇਸਟੀ ਹੋਵੇ। ਇਸ ਦੇ ਨਾਲ ਹੀ ਆਪਾਂ ਇਹ ਕੱਟਿਆ ਹੋਇਆ ਬਰੀਕ ਪਿਆਜ਼ ਇਹ ਵੀ ਐਡ ਕਰਾਂਗੇ। ਪਿਆਜ਼ ਨੂੰ ਵੀ ਬਰਾਊਨ ਨਹੀਂ ਕਰਨਾ, ਸਬਜ਼ੀਆਂ ਦਾ ਕਰੰਚ ਰਹਿਣਾ ਚਾਹੀਦਾ। ਇਸ ਤਰ੍ਹਾਂ ਤੁਸੀਂ ਸਬਜ਼ੀਆਂ ਨੂੰ 1-2 ਮਿੰਟ ਵਾਸਤੇ ਭੁੰਨ ਕੇ ਤਿਆਰ ਕਰਨਾ। ਇਸ ਦੇ ਨਾਲ ਇਹ ਗਾਜਰ ਕੱਟੀ ਹੋਈ, ਇਹ ਵੀ ਪਾਵਾਂਗੇ, ਥੋੜੇ ਜਿਹੇ ਸਵੀਟ ਕੋਰਨ।
ਨਾਲ ਹੀ ਸ਼ਿਮਲਾ ਮਿਰਚ, ਬਿਲਕੁਲ ਥੋੜਾ ਜਿਹਾ ਨਮਕ, ਕਿਉਂਕਿ ਆਪਾਂ ਸੌਸ ਵਿੱਚ ਵੀ ਨਮਕ ਪਾਣਾ ਹੈ, ਇਸ ਕਰਕੇ ਥੋੜਾ ਘੱਟ ਹੀ ਨਮਕ ਰੱਖਣਾ ਹੈ। ਹਲਕੀ ਜਿਹੀ ਕਾਲੀ ਮਿਰਚ ਐਡ ਕਰਾਂਗੇ। ਇੱਕ ਚੁਟਕੀ ਆਪਾਂ ਕਾਲੀ ਮਿਰਚ ਐਡ ਕੀਤੀ ਹੈ। 2-3 ਮਿੰਟ ਇਹਨੂੰ ਆਪਾਂ ਭੁੰਨ ਲਵਾਂਗੇ। ਬਸ ਸਬਜ਼ੀਆਂ ਨੂੰ ਆਪਾਂ ਬਸ ਇੰਨਾ ਕੁ ਭੁੰਨਾਂਗੇ, 2 ਜਾਂ 3 ਮਿੰਟ ਆਪਾਂ ਇਹਨਾਂ ਨੂੰ ਭੁੰਨਿਆ। ਹੁਣ ਇਹਨਾਂ ਨੂੰ ਬਾਹਰ ਕੱਢਦੇ ਆ ਤੇ ਹੁਣ ਬਣਾਉਂਦੇ ਆ ਜੀ ਆਪਾਂ ਪਾਸਤੇ ਵਾਸਤੇ ਵਾਈਟ ਸੌਸ। ਵਾਈਟ ਸੌਸ ਬਣਾਉਣ ਵਾਸਤੇ ਮੈਂ 3 ਚਮਚੇ ਬਟਰ ਲਿਆ ਹੈ। ਜਿੰਨਾ ਤੁਸੀਂ ਬਟਰ ਲੈਣਾ ਹੈ, ਓਨਾ ਹੀ ਤੁਸੀਂ ਮੈਦਾ ਲੈਣਾ ਹੈ। ਬਟਰ ਨੂੰ ਹਲਕਾ ਜਿਹਾ ਗਰਮ ਕਰ ਲੈਣਾ ਹੈ। ਇਹ 3 ਚਮਚੇ ਨਾਲ ਆਪਾਂ ਬਟਰ ਲਏ ਸੀ, 3 ਚਮਚੇ ਬਟਰ ਦੇ, ਤੇ ਇਹੀ 3 ਚਮਚੇ ਆਪਾਂ ਮੈਦਾ ਲਵਾਂਗੇ। ਗੈਸ ਬਿਲਕੁਲ ਮੀਡੀਅਮ ਫਲੇਮ ਤੇ ਕਰਕੇ ਤੁਸੀਂ ਇਹਨੂੰ ਭੁੰਨ ਲੈਣਾ ਹੈ। ਜਦੋਂ ਮੈਦੇ ਦੀ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਜੇਗੀ, ਫਿਰ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਮੈਦੇ ਨੂੰ ਚੰਗੀ ਤਰ੍ਹਾਂ ਤੁਸੀਂ ਭੁੰਨਣਾ ਹੈ ਕਿ ਇਹਦਾ ਕੱਚਾਪਨ ਬਿਲਕੁਲ ਖਤਮ ਹੋ ਜਾਵੇ। ਇਹਨੂੰ ਤੁਸੀਂ ਮੀਡੀਅਮ ਫਲੇਮ ਤੇ ਭੁੰਨਣਾ ਹੈ, ਤੇਜ਼ ਤੇ ਨਹੀਂ ਭੁੰਨਣਾ, ਕਿਉਂਕਿ ਜੇ ਆਪਾਂ ਤੇਜ਼ ਤੇ ਕਰਾਂਗੇ ਤੇ ਇਹਦਾ ਕਲਰ ਚੇਂਜ ਹੋ ਜਾਣਾ ਹੈ, ਕਿਉਂਕਿ ਮੈਦਾ ਬੜੀ ਜਲਦੀ ਹੀ ਭੁੱਜ ਜਾਂਦਾ ਹੈ ਤੇ ਇਹਨੇ ਜਲ ਜਾਣਾ ਹੈ। ਮੈਦਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ ਤੇ ਇਹਨੇ ਬਟਰ ਛੱਡਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ 1 ਕੱਪ ਦੁੱਧ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਇਹਦੇ ਵਿੱਚ ਗੰਢਾਂ ਨਾ ਵੱਜਣ। ਬੜੇ ਆਰਾਮ ਨਾਲ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਜੇ ਜ਼ਰੂਰਤ ਪਈ ਤੇ ਆਪਾਂ ਥੋੜਾ ਜਿਹਾ ਦੁੱਧ ਹੋਰ ਐਡ ਕਰਾਂਗੇ। ਤੁਸੀਂ ਇਹਦੇ ਵਿੱਚ ਬਿਲਕੁਲ ਤੁਸੀਂ ਰੂਮ ਟੈਂਪਰੇਚਰ ਵਾਲਾ ਦੁੱਧ ਵੀ ਪਾ ਸਕਦੇ ਹੋ ਜਾਂ ਤੁਸੀਂ ਫ੍ਰਿਜ ਚੋਂ ਕੱਢ ਕੇ ਵੀ ਦੁੱਧ ਐਡ ਕਰ ਸਕਦੇ ਹੋ। ਇਹ ਬਹੁਤ ਹੀ ਜਲਦੀ ਗਾੜ੍ਹਾ ਹੋ ਜਾਂਦਾ ਹੈ। ਬਸ ਇਸ ਤਰ੍ਹਾਂ ਇਹਨੂੰ ਤੁਸੀਂ ਚਲਾਉਂਦੇ ਰਹਿਣਾ ਹੈ। ਮੈਂ ਇਹਦੇ ਵਿੱਚ ਟੋਟਲ 1.5 ਕੱਪ ਦੁੱਧ ਐਡ ਕੀਤਾ ਹੈ। ਆਹ ਦੇਖੋ, ਕਿੰਨੀ ਜਲਦੀ ਆਪਣਾ ਬੈਟਰ ਗਾੜ੍ਹਾ ਹੋਣ ਲੱਗ ਪਿਆ ਹੈ। ਬਸ ਇਹਨੂੰ ਆਪਾਂ 3-4 ਮਿੰਟ ਪਕਾ ਲਵਾਂਗੇ। ਅੱਧਾ ਚਮਚਾ ਓਰਗੈਨੋ, ਅੱਧਾ ਚਮਚਾ ਚਿੱਲੀ ਫਲੇਕਸ, ਇੱਕ ਚੁਟਕੀ ਕਾਲੀ ਮਿਰਚ ਤੇ ਬਿਲਕੁਲ ਥੋੜਾ ਜਿਹਾ ਨਮਕ, ਕਿਉਂਕਿ ਆਪਾਂ ਬਟਰ ਜਿਹੜਾ ਪਾਇਆ ਉਹਦੇ ਵਿੱਚ ਵੀ ਨਮਕ ਹੈ, ਇਸ ਕਰਕੇ ਆਪਾਂ ਥੋੜਾ ਘੱਟ ਹੀ ਨਮਕ ਐਡ ਕਰਾਂਗੇ। ਬਸ ਇਹਨੂੰ ਹੁਣ ਆਪਾਂ 1-2 ਮਿੰਟ ਚੰਗੀ ਤਰ੍ਹਾਂ ਪਕਾ ਲਵਾਂਗੇ। ਲਓ ਜੀ, ਆਪਣੀ ਵਾਈਟ ਸੌਸ ਬਣ ਕੇ ਬਿਲਕੁਲ ਤਿਆਰ ਹੈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਬਜ਼ੀਆਂ ਜਿਹੜੀਆਂ ਆਪਾਂ ਫਰਾਈ ਕੀਤੀਆਂ ਨੇ। ਦੇਖੋ ਕਿੰਨੀ ਸੋਹਣੀ ਬਣੀ ਹੈ, ਖੁਸ਼ਬੂ ਬਹੁਤ ਹੀ ਪਿਆਰੀ ਆਉਣ ਡਈ ਹੈ।
ਇਹਦਾ ਕੱਚਾਪਨ ਆਪਾਂ ਕੱਢ ਲਵਾਂਗੇ। ਹੁਣ ਇੱਥੇ ਹੀ ਤੁਸੀਂ ਇਹਦੇ ਵਿੱਚ ਚੀਜ਼ ਪਾ ਸਕਦੇ ਹੋ। ਬਸ ਮੈਂ ਇੰਨਾ ਕੁ ਇਹਦੇ 'ਚ ਚੀਜ਼ ਐਡ ਕਰਾਂਗੀ ਤਾਂ ਕਿ ਥੋੜਾ ਜਿਹਾ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਫਲੇਵਰ ਆਵੇ। ਇਹਨੂੰ ਪਕਾ ਲਾਂਗੇ। ਆਹ ਦੇਖੋ, ਕਿੰਨੀ ਸਮੂਥ ਤੇ ਕਰੀਮੀ ਆਪਣੀ ਵਾਈਟ ਸੌਸ ਬਣ ਕੇ ਤਿਆਰ ਹੋਈ ਹੈ। ਹੁਣ ਇਹਦੇ ਵਿੱਚ ਆਪਾਂ ਇਹ ਵਾਲੀਆਂ ਸਬਜ਼ੀਆਂ, ਇਹਨਾਂ ਨੂੰ ਵੀ ਐਡ ਕਰ ਦਾਂਗੇ, ਨਾਲ ਹੀ ਪਾਸਤਾ। ਬੜੇ ਆਰਾਮ ਨਾਲ ਤੁਸੀਂ ਇਹਨੂੰ ਮਿਕਸ ਕਰਨਾ ਹੈ। ਦੇਖੋ ਕਿੰਨਾ ਸੋਹਣਾ ਬਣਿਆ ਹੈ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਇਸ ਤੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਲਓ, ਜੇ ਤੁਹਾਨੂੰ ਜ਼ਰੂਰਤ ਲੱਗੇ ਤੁਸੀਂ ਨਮਕ ਐਡ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਆਪਣਾ ਪਾਸਤਾ ਬਣ ਕੇ ਤਿਆਰ ਹੋਇਆ ਹੈ। ਆਹ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਹੈ। ਹੁਣ ਇਹ ਵਾਲਾ ਜਿਹੜਾ ਪਾਣੀ ਆਪਾਂ ਪਾਸਤੇ ਨੂੰ ਉਬਾਲਦੇ ਸਮੇਂ ਕੱਢਿਆ ਸੀ, ਉਹਨੂੰ ਐਡ ਕਰ ਦਾਂਗੇ। ਇਹਦੇ ਨਾਲ ਇਹਦੇ ਚ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਪਾਸਤਾ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਸਰਵ। ਆਹ ਦੇਖੋ ਜੀ, ਕਿੰਨਾ ਸੋਹਣਾ ਬਣਿਆ ਹੈ। ਇੱਥੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਚੀਜ਼। ਹੁਣ ਇਹਦੇ ਉੱਪਰ ਪਾਵਾਂਗੇ ਜੀ ਪਾਸਤਾ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਵਾਈਟ ਸੌਸ ਪਾਸਤਾ ਬਣ ਕੇ ਤਿਆਰ ਹੈ। ਬਿਲਕੁਲ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕੀਤਾ। ਇਸ ਤੇ ਆਪਾਂ ਥੋੜਾ ਜਿਹਾ ਚਿੱਲੀ ਫਲੇਕਸ ਪਾਵਾਂਗੇ ਤੇ ਬਿਲਕੁਲ ਥੋੜੀ ਜਿਹੀ ਓਰਗੈਨੋ, ਇਹਦਾ ਟੇਸਟ ਜਿਹੜਾ ਹੋਰ ਵਧੀਆ ਹੋ ਜਾਵੇ। ਬੜੀ ਜਲਦੀ ਬਣ ਕੇ ਤਿਆਰ ਹੋਇਆ ਹੈ, ਬੜੀ ਈਜ਼ੀ recipe ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਇਹ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਜਦੋਂ ਵੀ ਤੁਹਾਡਾ ਮਨ ਕਰੇ, ਤੁਸੀਂ ਫਟਾਫਟ ਇਹਨੂੰ ਬਣਾ ਕੇ ਖਾ ਸਕਦੇ ਹੋ ਤੇ ਜਿਹਦੇ ਨਾਲ ਕਿ ਬੱਚੇ ਵੀ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਵਾਈਟ ਸੌਸ ਪਾਸਤਾ ਬੱਚਿਆਂ ਨੂੰ ਬਹੁਤ ਜ਼ਿਆਦਾ ਹੀ ਪਸੰਦ ਹੈ ਤੇ ਉਹ ਬੜੇ ਹੀ ਖੁਸ਼ ਹੋ ਕੇ ਇਹਨੂੰ ਖਾਂਦੇ ਨੇ। ਲਓ ਜੀ, ਆਪਣੀ ਬਹੁਤ ਹੀ ਥੋੜੀ ਜਿਹੀ ਮਿਹਨਤ ਦੇ ਨਾਲ ਬਹੁਤ ਹੀ ਟੇਸਟੀ ਵਾਈਟ ਸੌਸ ਪਾਸਤਾ ਬਣ ਕੇ ਤਿਆਰ ਹੋ ਗਿਆ ਸੀ, ਜੋ ਕਿ ਬੜਾ ਹੀ ਟੇਸਟੀ ਸੀ ਤੇ ਸਭ ਨੂੰ ਬਹੁਤ ਪਸੰਦ ਆਉਂਦਾ। ਇਹ ਸੀ ਮੇਰਾ ਤਰੀਕਾ, ਬੜਾ ਹੀ ਸਿੰਪਲ ਜਿਹਾ ਵਾਈਟ ਸੌਸ ਪਾਸਤਾ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।